ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਰਾਜਨੀਤੀ ਬੁਰੀ ਤਰ੍ਹਾਂ ਫੇਲ ਹੋ ਗਈ ਹੈ ਤੇ ਆਜ਼ਾਦ ਉਮੀਦਵਾਰ ਜਿੱਤ ਗਿਆ ਹੈ ਜਿਹੜੇ ਵਿਦਿਆਰਥੀ ਨੇ ਉਹਨਾਂ ਨੇ ਇੱਕ ਪਾਰਟੀਆਂ ਤੇ ਭਰੋਸਾ ਨਾ ਕਰਦੇ ਹੋਏ ਆਜ਼ਾਦ ਉਮੀਦਵਾਰ ਨੂੰ ਉਸਦੀ ਕਾਬਲੀਅਤ ਦੇ ਦਮ ਤੇ ਚੁਣਿਆ ਹੈ ਤੇ ਜਿਹੜਾ ਸੁਖ ਜਗਰਾਉ ਹੈ ਉਹ ਕਹਿ ਰਿਹਾ ਹੈ ਕਿ ਸਾਡੇ ਪੰਜਾਬੀ ਵੋਟਰ ਕਿਉਂ ਨਹੀਂ ਅਜਿਹਾ ਕੰਮ ਕਰਦੇ ਕਿਉਂ ਨਹੀਂ ਆਪਣੇ ਚਿਹਰੇ ਨੂੰ ਚੁਣਦੇ ਕਿਉਂਕਿ ਜਿਹੜਾ ਆਪਾਂ ਪਾਰਟੀ ਨੂੰ ਚੁਣ ਲੰਨੇ ਜਾਂ ਕਿਸੇ ਚਿਹਰੇ ਨੂੰ ਬਿਨਾਂ ਸੋਚੇ ਸਮਝੇ ਪਾਰਟੀ ਨੂੰ ਵੋਟਾਂ ਪਾ ਦਿੰਨੇ ਆ ਉਸ ਦੀ ਬਜਾਏ ਆਪਾਂ ਨੂੰ ਇੱਕ ਇਨਸਾਨ ਦੀ ਚੋਣ ਕਰਨੀ ਚਾਹੀਦੀ ਹੈ ਕਿ ਕਿਹੋ ਜਿਹਾ ਸਾਡਾ ਨੇਤਾ ਕਿਹਾ ਜਾਵੇ ਹੋਵੇ ਜਾਂ ਸਾਡਾ ਲੀਡਰ ਕਿਹਾ ਜਾਵੇ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ ਪੰਜਾਬੀਓ ਪੰਜਾਬ ਦੇ ਰਾਜਨੀਤਿਕ ਹਾਲਾਤ ਇਸ ਵੇਲੇ ਬਹੁਤ ਬੇहद ਮਾਦ ਭਾਗੇ ਨੇ ਪੰਜਾਬ ਕੋਲੇ ਜਿਹੜਾ ਵੀ ਅਸੀਂ ਲੀਡਰ ਚੁਣਿਆ ਕੋਈ ਵੀ ਪੰਜਾਬ ਦਾ ਨਹੀਂ ਹੋਇਆ ਪੰਜਾਬ ਨੂੰ ਹਰ ਇੱਕ ਨੇ ਧੋਖਾ ਦਿੱਤਾ ਜਦੋਂ ਦਾ ਪੰਜਾਬੀ ਸੂਬਾ ਬਣਿਆ ਹੈ ਪੰਜਾਬ ਥੱਲੇ ਵੱਲ ਨੂੰ ਗਿਆ ਹੈ ਆਪਦੇ ਘਰ ਪਰ ਇਹਨੇ ਲੀਡਰਾਂ ਨੇ ਅੱਜ ਤੱਕ ਪਰ ਪੰਜਾਬ ਦਾ ਕੋਈ ਨਹੀਂ ਹੋਇਆ ਜਿਵੇਂ ਪੰਜਾਬ ਨੂੰ ਮੁਗਲਾਂ ਨੇ ਲੁੱਟਿਆ ਹਨਾ ਗੋਰੀਆਂ ਨੇ ਲੁੱਟਿਆ ਉਵੇਂ ਹੀ ਸਾਡੇ ਅੱਜ ਦੇ ਲੀਡਰ ਲੁੱਟਣ ਤੇ ਹੋਏ ਨੇ ਪਰ ਪੰਜਾਬ ਦਾ ਕੋਈ ਨਹੀਂ ਹੋਇਆ ਹੁਣ ਮੈਂ ਗੱਲ ਕੀ ਕਰਨੀ ਹੈ ਕੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਸੀਗੇ ਸਟੂਡੈਂਟ ਕੌਂਸਲ ਦੀਆਂ ਤਾਂ ਉਹਦੇ ਵਿੱਚ ਅਨੁਰਾਗ ਦਲਾਲ ਮੁੰਡਾ ਆਜ਼ਾਦ ਉਮੀਦਵਾਰ ਉਹ ਜਿਹੜਾ ਪ੍ਰਧਾਨ ਬਣ ਗਿਆ ਸਭ ਤੋਂ ਮੂਰੇ ਆ ਗਿਆ ਹੁਣ ਯੂਨੀਵਰਸਿਟੀ ਵਾਲੇ ਜਿਹੜੇ ਸਟੂਡੈਂਟ ਨੇ ਉਹ ਪੜ੍ਹੇ ਲਿਖੇ ਵਿਦਿਆਰਥੀ ਨੇ ਉਹ ਪੰਜਾਬ ਦੇ ਲੋਕਾਂ ਨਾਲੋਂ ਸਿਆਣੇ ਹੋ ਗਏ ਹੁਣ ਸਿਆਣੇ ਕਿਉਂ ਹੋ ਗਏ ਓ ਮੈਂ ਗੱਲ ਦੱਸਣ ਲੱਗਾ ਹਾਂ ਅਨਰਾਗ ਦਲਾਲ ਮੁੰਡਾ ਆਜ਼ਾਦ ਉਮੀਦਵਾਰ ਵਜੋਂ ਜਿਹੜਾ ਖੜਿਆ ਉਹਨਾਂ ਨੇ ਐਨਐਸਯੂਆਈ ਜਿਹੜੀ ਕਾਂਗਰਸ ਦੀ ਹੈ ਹਨਾ ਜਿਹੜੀ ਭਾਜਪਾ ਦੀ ਹੈ ਜਿਹੜੀ ਅ ਅਕਾਲੀ ਦਲ ਦੀ ਸੋਈ ਤਾਂ ਚਲੋ ਬਹੁਤ ਸਮਾਂ ਹੋ ਗਿਆ ਸੋਈ ਵਾਲੇ ਤਾਂ ਐਸਯੂਆਈ ਇੱਕ ਹਿਸਾਬ ਦੀ ਆਪਾਂ ਕਹ ਲਈਏ ਬਹੁਤ ਪਿੱਛੇ ਚਲੇ ਗਏ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਕੈਂਡੀਡੇਟ ਸੀਗੇ ਜਾਂ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਸੀਗੇ ਉਹਨਾਂ ਚੋਂ ਨਹੀਂ ਜਿੱਤਿਆ ਆਜ਼ਾਦ ਉਮੀਦਵਾਰ ਦਲਾਲ ਜਿੱਤਿਆ ਹੋਇਆ ਕਿ ਐਨਐਸਯੂਆਈ ਨੇ ਕੈਂਡੀਡੇਟ ਆਪਣੀ ਮਰਜ਼ੀ ਦੇ ਖੜਾਤੇ ਸਕੰਦਰ ਬੋਰਾ ਤੁਸੀਂ ਸਾਰੇ ਜਿਹੜੇ ਯੂਨੀ ਪੜ੍ਹੇ ਹੋ ਉਹਨੂੰ ਯੂਨੀ ਵਾਰੇ ਪਤਾ ਹੈ ਜਾਣਦੇ ਹੋਵੋਗੇ ਸਕੰਦਰ ਬੋਰਾ ਚਲਦੀ ਪ੍ਰੈਸ ਕਾਨਫਰੰਸ 'ਚ ਉੱਠ ਕੇ ਆ ਗਿਆ ਵੀ ਕੈਂਡੀਡੇਟ ਤੁਸੀਂ ਜਿਹੜੇ ਸਟੂਡੈਂਟ ਹੈ ਉਹਨਾਂ ਦੇ ਮਨ ਮਰਜ਼ੀ ਦੇ ਨਹੀਂ ਦਿੱਤੇ ਤਾਂ ਸਕੰਦਰ ਬੋਰਾ ਨੇ ਫਿਰ ਆਜ਼ਾਦ ਉਮੀਦਵਾਰ ਜਿਹੜਾ ਅਨੁਰਾਗ ਦਲਾਲ ਮੁੰਡਾ ਇਹ ਖੜਾਇਆ ਇਹਦੀ ਸਪੋਰਟ ਕੀਤੀ ਇਸ ਧੜੇ ਦੇ ਹਨਾ ਸਕੰਦਰ ਬੋਰਾ ਦੇ ਧੜੇ ਨੇ ਤੇ ਅਨੁਰਾਗ ਦਲਾਲ ਵੱਡੀਆਂ-ਵੱਡੀਆਂ ਰਾਜਨੀਤਿਕ ਪਾਰਟੀਆਂ ਦੇ ਕੈਂਡੀਡੇਟ ਨੂੰ ਹਰਾ ਕੇ ਸਭ ਤੋਂ ਮੂਰੇ ਆ ਕੇ ਪ੍ਰਧਾਨ ਬਣ ਗਿਆ ਹੁਣ ਅਗਲੇ ਇੱਕ ਸਾਲ ਦੇ ਵਿੱਚ ਸਟੂਡੈਂਟ ਜਿਹੜੀਆਂ ਵੋਟਾਂ ਦੇ ਵਿੱਚੇ ਪ੍ਰਧਾਨ ਬਣਿਆ ਕੀ ਬੱਚਿਆਂ ਦੇ ਹੱਕਾਂ ਲਈ ਕੀ ਬੋਲੂਗਾ ਕੀ ਕਰਨਗੇ ਉਹ ਬਾਅਦ ਦੀ ਗੱਲ ਹੈ ਗੱਲ ਕੀ ਹੈ ਲੋਕ ਸਮਝ ਦੇਖੋ ਕਿੰਨੇ ਗਏ ਸਾਡੇ ਵਿਦਿਆਰਥੀ ਉਹਨਾਂ ਨੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਜਿਹੜੇ ਆਗੂ ਸੀਗੇ ਜਾਂ ਉਹਨਾਂ ਬਲੋਗ ਜਿਹਨਾਂ ਨੂੰ ਟਿਕਟਾਂ ਮਿਲੀਆਂ ਸੀ ਚਾਹੇ ਐਨਐਸਜੋਆਈ ਆ ਚਾਹੇ ਭਾਜਪਾ ਦੀ ਕੋਈ ਜਿਹੜੀ ਸਟੂਡੈਂਟ ਕਾਉਂਸਲ ਤੇ ਬਣੀ ਹੋਈ ਹੈ ਪਾਰਟੀ ਜਾਂ ਫਿਰ ਹੋਰ ਕਿਸੇ ਪਾਰਟੀ ਦੀ ਬਣੀ ਹੈ ਚਾਹੇ ਆਮ ਆਦਮੀ ਵਾਲੀ ਹੈ ਹੈਨਾ ਸਾਰਿਆਂ ਨੂੰ ਹਰਾਤਾ ਅਨਰਾਗ ਦਰਾਲ ਜਿੱਤਿਆ ਹੁਣ ਜੇ ਵਿਦਿਆਰਥੀ ਜਿਹੜੇ ਯੂਨੀਵਰਸਿਟੀ ਪੜ੍ਹਦੇ ਨੇ ਪੰਜਾਬ ਯੂਨੀਵਰਸਿਟੀ ਉਹ ਸਮਝ ਸਕਦੇ ਨੇ ਵੀ ਸਾਨੂੰ ਉਹ ਬੰਦੇ ਮੂਰੇ ਲੈਉਣ ਪੈਣਗੇ ਜਿਹੜੇ ਸਾਡੀ ਗੱਲ ਕਰਨ ਜੇ ਉਹ ਸਮਝ ਸਕਦੇ ਨੇ ਪੰਜਾਬ ਦੇ ਲੋਕ ਕਿਉਂ ਨਹੀਂ ਅਸੀਂ ਕਿਉਂ ਅਕਾਲੀ ਦਲ ਕਾਂਗਰਸ ਭਾਜਪਾ ਆਮ ਆਦਮੀ ਕਿਉਂ ਪਾਰਟੀਆਂ ਦੇ ਅਸੀਂ ਛਿੱਟੇ ਮਾਰਨ ਤੇ ਲੱਗੇ ਹੋਇਆ ਸਾਨੂੰ ਪੰਜਾਬ ਦੇ ਵਿੱਚ ਅਜਿਹੇ ਬੰਦੇ ਮੂਹਰੇ ਲਿਆਉਣੇ ਪੈਣਗੇ ਅਜਿਹੇ ਬੰਦੇ ਲੱਭਣੇ ਪੈਣਗੇ ਜਿਹੜੇ ਆਜ਼ਾਦ ਤੌਰ ਤੇ ਜਿਹੜੇ ਸਾਨੂੰ ਲੱਗਦਾ ਇਹ ਪੰਜਾਬ ਦੀ ਗੱਲ ਕਰਦੇ ਨੇ ਜਿਨ੍ਹਾਂ ਦੇ ਜ਼ੈਨ ਚ ਪੰਜਾਬ ਆ ਜਿਨ੍ਹਾਂ ਦੇ ਢਿੱਡ ਚ ਪੰਜਾਬ ਆ ਜਿਨ੍ਹਾਂ ਦੇ ਦਿਲ ਚ ਪੰਜਾਬ ਆ ਜਿਹੜੇ ਸੱਚਮੁੱਚ ਪੰਜਾਬ ਦੇ ਰਾਖੇ ਨੇ ਪੰਜਾਬ ਦੀ ਗੱਲ ਕਰਦੇ ਨੇ ਉਹ ਬੰਦੇ ਚੁਣ ਕੇ ਮੂਹਰੇ ਲਿਆਓ ਪੰਜਾਬੀਓ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡੋ ਜੇ ਪੰਜਾਬ ਬਚਾਉਣਾ ਚਾਹੁੰਦੇ ਹੋ ਸੋ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਾਰੇ ਵਿਦਿਆਰਥੀਆਂ ਨੂੰ ਮੈਂ ਸਲੂਟ ਕਰਦਾ ਹਾਂ ਉਨ੍ਹਾਂ ਦਾ ਧੰਨਵਾਦ ਵੀ ਕਰਦਾ ਹਾਂ ਵੀ ਉਹਨਾਂ ਨੇ ਵੱਡੀਆਂ-ਵੱਡੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ ਉਹ ਦੂਜੇ ਤੀਜੇ ਚੌਥੇ ਪੰਜਵੇਂ ਸਥਾਨ ਤੇ ਰੱਖੇ ਅਤੇ ਪਹਿਲੇ ਤੇ ਮੁੰਡਾ ਅਨਰਾਗ ਦਲਾਲ ਜਿਹੜਾ ਆਜ਼ਾਦ ਕੈਂਡੀਡੇਟ ਸੀ ਉਹਨੂੰ ਲੈ ਕੇ ਆਏ ਸਕੰਦਰ ਬੋੜਾ ਵੀ ਜਿਹੜਾ ਕਾਂਗਰਸ ਦੀ ਚਲਦੀ ਪ੍ਰੈਸ ਕਾਨਫਰੰਸ ਛੱਡ ਕੇ ਆਇਆ ਉਹਨੂੰ ਵੀ ਆਪਣਾ ਸ਼ਾਬਾਸ਼ੀ ਦੇਣੀ ਬਣਦੀ ਹੈ ਸੋ ਉਮੀਦ ਕਰਦੇ ਹਾਂ ਤੁਸੀਂ ਪੰਜਾਬ ਜੀ ਨੇ ਸੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦੇ ਆਕਾਂ ਲਈ ਦੱਟ ਕੇ ਬੋਲੋਗੇ ਬਸ ਇਨੀ ਕੀ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਸਮਝਾਉਣੀ ਚਾਹੁੰਦਾ ਸੀ ਜਿਹੜੀਆਂ ਉੱਥੇ ਇਲੈਕਸ਼ਨ ਹੋਈਆਂ ਕਾਉਂਸਲ ਦੀਆਂ ਸਟੂਡੈਂਟ ਕਾਉਂਸਲ ਦੀਆਂ ਵੀ ਉਹਦੇ ਵਿੱਚ ਜੇ ਆਜ਼ਾਦ ਬੰਦੇ ਜਿੱਤ ਸਕਦੇ ਨੇ ਤਾਂ ਪੰਜਾਬ 'ਚ ਪੰਜਾਬ ਦੀ ਗੱਲ ਕਰਨ ਵਾਲੇ ਆਜ਼ਾਦ ਬੰਦੇ ਕਿਉਂ ਨਹੀਂ